ਹੁਣ ਕਈ ਕਹਿਣਗੇ ਵੀ ਜਾਨਵਰ ਮਾਰਦੇ ਆ, ਮੀਟ ਨਹੀਂ ਖਾਣਾ, ਕਿਸੇ ਦੀ ਜਾਨ ਲੈਂਦੇ ਆ ਆਪਾਂ, ਤੇ ਸ਼ਰਾਬ ਪੀਂਦੇ ਆ, ਇਹਦੇ 'ਚ ਕੀ ਮਰਦਾ? ਸ਼ਰਾਬ ਪੀਂਦੇ ਆ, ਇਹਦੇ 'ਚ ਕਿਹੜਾ ਕਿਸੇ ਦਾ ਨੁਕਸਾਨ ਹੈ? ਕਿਸੇ ਨੂੰ ਮਾਰਦੇ ਨਹੀਂ, ਵੱਢਦੇ ਨਹੀਂ। ਇਹਦੇ 'ਚ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਕਿਸੇ ਦਾ ਨਹੀਂ, ਸਾਡੀ ਆਪਣੀ ਮੱਤ ਮਾਰੀ ਜਾਂਦੀ ਹੈ। ਜਾਨਵਰ ਦਾ ਗਲ ਨਹੀਂ ਵੱਢਿਆ ਜਾਂਦਾ, ਸਾਡੀ ਮੱਤ ਵੱਢੀ ਜਾਂਦੀ ਹੈ। ਮੱਤ, ਸਾਡਾ ਵਿਵੇਕ ਵੱਢਿਆ ਜਾਂਦਾ ਹੈ। ਮੱਤ ਦੇ ਆਸਰੇ ਤੁਰੇ ਫਿਰਦੇ ਆ। ਹੋਰ ਵਾਹਿਗੁਰੂ ਨੇ ਸਾਨੂੰ ਕੀ ਦਿੱਤਾ ਹੈ? ਮੱਤ ਹੀ ਦਿੱਤੀ ਹੈ। ਤੇ ਜੇ ਮੱਤ ਹੀ ਟਿਕਾਣੇ ਨਾ ਰਵੇ, ਬਾਣੀ ਕਹਿੰਦੀ ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਵੇ, ਬਰਲ ਪਵੈ ਵਿੱਚ ਆਏ। ਜੇ ਮੱਤ ਹੀ ਟਿਕਾਣੇ ਨਹੀਂ, ਕਹਿੰਦੇ ਪਾਗਲਾਂ 'ਚ ਸ਼ਾਮਲ ਹੋ ਜਾਂਦਾ। ਜਿਹਦੀ ਮੱਤ ਟਿਕਾਣੇ ਨਹੀਂ, ਉਹਨੂੰ ਸੋਝੀ ਨਹੀਂ, ਨਾ ਘਰ ਦੀ ਸੋਝੀ ਹੈ, ਨਾ ਮਾਂ ਪਿਓ ਦੀ ਸੋਝੀ ਹੈ, ਨਾ ਭੈਣ ਭਰਾਵਾਂ ਦੀ, ਨਾ ਕੱਪੜੇ ਪਾਉਣ ਦੀ, ਨਾ ਖਾਣ ਦੀ। ਵੇਖੇ ਪਿੰਡਾਂ ਵਿੱਚ ਪਾਗਲ ਜਿਨ੍ਹਾਂ ਨੂੰ ਕਹਿੰਦੇ ਆਪਾਂ ਕਮਲੇ ਕਹਿੰਦੇ ਵੀ ਇਹਨੂੰ ਤਾਂ ਮੱਤ ਟਿਕਾਣੇ ਨਹੀਂ ਹੈ। ਬਸ ਸ਼ਰਾਬ ਜਿਹੜੀ ਮਾਰਦੀ ਹੈ ਨਾ, ਸ਼ਰਾਬ ਦਾ ਅਰਥ ਬਣਦਾ ਸ਼ਰ ਨਾਮ ਹੈ ਸ਼ਰਾਰਤ ਦਾ, ਆਬ ਨਾਮ ਹੈ ਪਾਣੀ ਦਾ, ਸ਼ਰਾਰਤ ਦਾ ਪਾਣੀ। ਤੇਜ਼ਾਬ ਤੇਜ਼ ਆਬ, ਜਿਹੜਾ ਜਲ ਬੜਾ ਤੇਜ਼ ਹੁੰਦਾ ਹੈ, ਤੇਜ਼ਾਬ ਭਾਵ ਜਿਹੜਾ ਸਾੜ ਦਿੰਦਾ। ਇਹ ਉਹ ਹੈ ਜਿਹੜੀ ਸਾਡੇ ਤੋਂ ਨਾਨਾ ਪ੍ਰਕਾਰ ਦੀਆਂ ਸ਼ਰਾਰਤਾਂ ਮਾੜੀਆਂ ਕਰਾ ਦਿੰਦੀ। ਜਿਤ ਪੀਤੈ ਮਤ ਦੂਰ ਹੋਵੈ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋ ਧੱਕੇ ਖਾਏ। ਇਹ ਮਾਰਿਆ ਜਾਂਦਾ, ਮੱਤ ਦਾ ਨਾਸ ਵੱਜ ਜਾਂਦਾ, ਪਤਾ ਨਹੀਂ ਲੱਗਦਾ ਕੀ ਬੋਲਣਾ ਕੀ ਨਹੀਂ। ਘਰਦਿਆਂ ਨੂੰ ਕੁੱਟਦਾ, ਜਵਾਕਾਂ ਨੂੰ, ਮਾਂ ਨੂੰ, ਨਾ ਮਾਂ ਦਾ ਸਤਿਕਾਰ ਨਾ ਪਿਤਾ ਦਾ ਸਤਿਕਾਰ। ਇੱਥੋਂ ਤੱਕ ਨਸ਼ਈ ਬੰਦਾ ਘਰ ਦੇ ਭਾਂਡੇ ਵੇਚਣੇ ਸ਼ੁਰੂ ਕਰ ਦਿੰਦਾ। ਜੇ ਕਿਸੇ ਦੇ ਸੱਟ ਵੱਜੇ, ਘਰ ਵਾਲੇ ਦਿੰਦੇ 10,000 ਰੁਪਈਆ ਵੀ ਅਸੀਂ ਬਾਕੀ ਪੈਸੇ ਲੈ ਕੇ ਆਉਂਦੇ ਆ, ਉਹ ਦਾਖਲ ਕਰਾ ਕੇ 4 ਦਿੰਦਾ, 6 ਆਪ ਹੀ ਛਕ ਜਾਂਦਾ। ਉਹਨੂੰ ਆਪਣੇ ਬਜ਼ੁਰਗ ਦੀ ਵੀ, ਆਪਣੇ ਵੱਡੇ ਵਡੇਰੇ ਦੀ ਵੀ ਨਹੀਂ ਹੁੰਦੀ ਪਰਵਾਹ ਕਿ ਇੱਥੇ 4 ਪੈਸਿਆਂ ਦੀ ਲੋੜ ਹੈ। ਉਹਨੂੰ ਬਸ ਪਰਵਾਹ ਹੁੰਦੀ ਹੈ ਕਿ ਮੇਰਾ ਨਸ਼ਾ ਨਾ ਮੁੱਕ ਜੇ, ਮੇਰੇ ਪੈਸੇ ਕਿਤੋਂ ਬਣ ਜਾਣ। ਤਾਂ ਹੀ ਤਾਂ ਚੋਰੀਆਂ ਵੱਧ ਗਈਆਂ।